Ferozepur ਦਿਹਾਤੀ ਦੀ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰ ਸਾਹਿਬਾਨ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਮੀਟਿੰਗ ਹੈ, ਇਹਦੇ ਤਿੰਨ ਚਾਰ ਮਕਸਦ ਹੈ। ਪਹਿਲਾ ਮਕਸਦ ਹੈ ਕਿ ਦਸੰਬਰ ਦੀ ਚੌਦਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਮਾਂ ਪਾਰਟੀ ਦੇ ਸੌ ਸਾਲ ਦਾ ਸ਼ਤਾਬਦੀ ਸ਼ੁਰੂ ਹੋ ਰਹੀ ਹੈ। ਸੌ ਸਾਲ, ਮੈਨੂੰ ਲੱਗਦਾ ਜੇ ਤੁਸੀਂ ਸਾਰੇ ਪਾਰਟੀਆਂ ਦਾ, ਦੇਸ਼ ਦੀਆਂ ਪਾਰਟੀਆਂ ਦਾ ਇਤਿਹਾਸ ਦੇਖੋ, ਆਪਾਂ ਤੋਂ ਪੁਰਾਣੀ ਪਾਰਟੀ ਕੱਲੀ ਕਾਂਗਰਸ ਹੈ। ਜਿੰਨੀਆਂ ਵੀ ਦੇਸ਼ ਦੀਆਂ ਪਾਰਟੀਆਂ, ਭਾਵੇਂ ਕਮਿਊਨਿਸਟ ਪਾਰਟੀ, ਭਾਵੇਂ ਬੀਜੇਪੀ, ਭਾਵੇਂ ਅੰਡਾ ਡੀਐਮਕੇ, ਭਾਵੇਂ ਚੌਟਾਲਾ ਸਾਹਿਬ ਦੀ ਪਾਰਟੀ, ਜਿੰਨੀਆਂ ਵੀ ਪਾਰਟੀਆਂ, ਕੋਈ ਤੀਹ ਸਾਲ ਪੁਰਾਣੀ ਹੈ, ਕੋਈ ਚਾਲੀ ਸਾਲ ਪੁਰਾਣੀ ਹੈ, ਸੌ ਸਾਲ ਪੁਰਾਣੀ ਕੱਲੀ ਆਪਣੀ। ਤੇ ਪਾਰਟੀ ਦਾ ਇਤਿਹਾਸ ਬੜਾ ਅਹਿਮ ਹੈ। ਆਜ਼ਾਦੀ ਦੀ ਲੜਾਈ ਵਿੱਚ ਬਹੁਤ ਵੱਡੀਆਂ ਕੁਰਬਾਨੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਕੀਤੀਆਂ। ਹੁਣੀ ਥੋੜੇ ਦਿਨ ਪਹਿਲੇ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਮੇਟੀ ਦੇ ਸੌ ਸਾਲ ਦੀ ਆਪਾਂ ਸ਼ਤਾਬਦੀ ਸ਼ੁਰੂ ਕੀਤੀ ਮਨਾਉਣੀ। ਤੁਸੀਂ ਸਿੰਘ ਸਾਹਿਬ ਜੀ ਦਾ ਭਾਸ਼ਣ ਸੁਣਿਆ, ਤੁਸੀਂ ਸਾਰੇ ਉੱਥੇ ਲੀਡਰਸ਼ਿਪ ਦਾ ਭਾਸ਼ਣ ਸੁਣਿਆ ਕਿ ਗੁਰੂ ਘਰਾਂ ਦੀ ਸੇਵਾ ਸੰਭਾਲ ਪਹਿਲੇ ਇਹੋ ਜਿਹੇ ਲੋਕਾਂ ਕੋਲੇ ਸੀ ਜਿਹੜਾ ਬੜਾ ਪੱਖਪਾਤ ਕਰਦੇ ਸੀ, ਮਰਿਆਦਾ ਨੂੰ ਸਮਝਦੇ ਨਹੀਂ ਸੀ, ਜਿਹੜੇ ਇਹੋ ਜਿਹੇ ਕੰਮ ਕਰਦੇ ਸੀ ਜਿਹੜੇ ਹੋਣੇ ਨਹੀਂ ਚਾਹੀਦੇ, ਤੇ ਕੌਮ ਨੇ ਇਕੱਠੇ ਹੋ ਕੇ ਉਹਨਾਂ ਨੂੰ ਉੱਥੋਂ ਕੱਢਿਆ ਤੇ ਫੈਸਲਾ ਕੀਤਾ ਕਿ ਸਾਰੀ ਦੇਖ ਰੇਖ ਇੱਕ ਕਮੇਟੀ ਥੱਲੇ ਹੋਏ। ਉਹਦੇ ਬਾਅਦ ਪਾਰਲੀਮੈਂਟ ਦਾ ਐਕਟ ਬਣਾਇਆ ਗਿਆ। ਮੈਨੂੰ ਲੱਗਦਾ ਇਕੱਲਾ ਆਪਣਾ ਧਰਮ ਹੈ ਜਿੱਥੇ ਵੋਟਾਂ ਰਾਹੀਂ, ਡੈਮੋਕ੍ਰੇਸੀ ਰਾਹੀਂ ਹਰ ਪੰਜ ਸਾਲ ਬਾਅਦ ਵੋਟਾਂ ਪੈਂਦੀਆਂ। ਤੇ ਇੱਕ ਵੱਡੀ ਖੁਸ਼ੀ ਦੀ ਗੱਲ ਹੈ, ਸੌ ਸਾਲਾਂ ਵਿੱਚ ਲਗਾਤਾਰ ਇਲੈਕਸ਼ਨ ਹੁੰਦੇ ਰਹੇ ਹੈ ਤੇ ਸੌ ਸਾਲ ਲਗਾਤਾਰ ਸਿੱਖ ਪੰਥ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਿਰ ਤੇ ਹੱਥ ਰੱਖਿਆ। ਇੱਕ ਵਿਸ਼ਵਾਸ ਹੈ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਉਦੋਂ ਹੀ ਆਪਣੇ ਬਜ਼ੁਰਗਾਂ ਨੇ ਉੱਥੋਂ ਲੀਡਰਸ਼ਿਪ ਤੇ ਫੈਸਲਾ ਕੀਤਾ ਕਿ ਸਿਆਸੀ ਤਾਕਤ ਦੇ ਬਗੈਰ ਆਪਾਂ ਅੱਗੇ ਨਹੀਂ ਵਧ ਸਕਦੇ, ਤੇ ਉਦੋਂ ਵੀਹ ਦਿਨ ਬਾਅਦ, ਮਹੀਨੇ ਬਾਅਦ ਫੈਸਲਾ ਕਰ ਲਿਆ ਕਿ ਇੱਕ ਸਿਆਸੀ ਪਾਰਟੀ ਬਣਾਈ ਜਾਏ। ਤਾਂ ਹੀ ਉਹ ਦਸੰਬਰ ਦੇ ਮਹੀਨੇ 'ਚ ਹੁਣ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ। ਜੇ ਤੁਸੀਂ ਆਪਾਂ ਵੰਡ ਲਈਏ ਆਹ ਸੌ ਸਾਲ ਨੂੰ ਆਜ਼ਾਦੀ ਤੋਂ ਪਹਿਲੇ ਤੇ ਆਜ਼ਾਦੀ ਤੋਂ ਬਾਅਦ, ਆਜ਼ਾਦੀ ਤੋਂ ਪਹਿਲੇ ਤਾਂ ਅਕਾਲੀ ਵਰਕਰਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਲੜਾਈ ਲੜੀ। ਆਜ਼ਾਦੀ ਦੇ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਰਕਰਾਂ ਨੇ ਪੰਜਾਬੀਆਂ ਖਾਤਰ, ਕਿਸਾਨਾਂ ਖਾਤਰ, ਗਰੀਬਾਂ ਖਾਤਰ, ਇਨਸਾਫ ਕਰਕੇ ਖਿਲਾਫ, ਬੇਇਨਸਾਫੀ ਦੇ ਖਿਲਾਫ ਲੜਾਈ ਲੜੀ। ਤੁਸੀਂ ਇੱਕ ਗੱਲ ਤੁਹਾਡੇ ਸਾਹਮਣੇ ਹੈ, ਤੁਸੀਂ ਬਹਿ ਕੇ ਘਰੇ ਸੋਚਿਓ ਵੀ ਪੰਜਾਬ ਵਿੱਚ ਜੋ ਕੁਝ ਵੀ ਬਣਿਆ ਕਦੋਂ ਬਣਿਆ? ਜੇ ਥਰਮਲ ਪਲਾਂਟ ਬਣੇ ਕਦੋਂ ਬਣੇ? ਜੇ ਡੈਮ ਬਣੇ ਕਦੋਂ ਬਣੇ? ਜੇ ਏਅਰਪੋਰਟ ਬਣੇ ਕਦੋਂ ਬਣੇ? ਜੇ ਪਿੰਡਾਂ ਦੇ ਫੋਕਲ ਪੁਆਇੰਟ ਬਣੇ ਕਦੋਂ ਬਣੇ? ਪਿੰਡਾਂ ਵਿੱਚ ਧਰਮਸ਼ਾਲਾ ਬਣੀਆਂ ਕਦੋਂ ਬਣੀਆਂ? ਜੇ ਗਰੀਬਾਂ ਨੂੰ ਸਹੂਲਤਾਂ ਮਿਲੀਆਂ ਕਦੋਂ ਮਿਲੀਆਂ, ਕਿਹਨੇ ਦਿੱਤੀਆਂ? ਜੇ ਸਾਰੀਆਂ ਚੀਜ਼ਾਂ ਸਾਹਮਣੇ ਤਰੀਕਾਂ ਲਿਖਣ ਲੱਗ ਜਾਓ ਕਦੋਂ ਸ਼ੁਰੂ ਹੋਈਆਂ, ਤੁਹਾਡੇ ਕੋਲ ਇੱਕ ਚੀਜ਼ ਸਾਹਮਣੇ ਆਊਗੀ, ਜਿਹੜੀ ਚੀਜ਼ ਜਦੋਂ ਸ਼ੁਰੂ ਹੋਈ ਹੈ ਉਦੋਂ ਸ਼ੁਰੂ ਹੋਈ ਹੈ ਜਦੋਂ ਸਰਦਾਰ parkash singh badal ਮੁੱਖ ਮੰਤਰੀ। ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਿਉਂਕਿ ਚੌਵੀ ਘੰਟੇ ਜੁੜੀ ਤੁਹਾਡੇ ਨਾਲ ਹੈ। ਅੱਜ ਕਿਸਾਨੀ ਦਾ ਮੁੱਦਾ ਬਹੁਤ ਗਰਮ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਕਿਸਾਨੀ ਦੇ ਉੱਤੇ ਇੱਕ ਬਿੱਲ ਤੇ ਥੋਪੇ ਗਏ ਹੈ। ਕਿਸਾਨ ਦੀ ਜਵਾਨ ਕਿਸਾਨੀ ਦੇ ਵਿੱਚ ਸ਼ੰਕਾ ਹੈ ਕਿ ਐਮਐਸਪੀ ਖਤਮ ਹੋ ਜੂਗੀ, ਪੰਜਾਬ ਦਾ ਮੰਡੀ ਸਿਸਟਮ ਖਤਮ ਹੋ ਜੂਗਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਤੁਹਾਡੀ ਯਾਦਗਾਰ ਵਾਸਤੇ, ਪਹਿਲੇ ਐਮਐਸਪੀ ਦੇਸ਼ ਵਿੱਚ ਨਹੀਂ ਹੁੰਦੀ ਸੀ। ਸ਼੍ਰੋਮਣੀ ਅਕਾਲੀ ਦਲ ਨੇ ਸੰਘਰਸ਼ ਸ਼ੁਰੂ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਸੈਂਟਰ ਦੀ ਸਰਕਾਰ ਤੋਂ ਉਦੋਂ ਮਨਜ਼ੂਰ ਕਰਾਇਆ ਐਮਐਸਪੀ ਲਾਗੂ ਹੋਣਾ। ਸੋ ਐਮਐਸਪੀ ਲਾਗੂ ਵੀ ਸ਼੍ਰੋਮਣੀ ਅਕਾਲੀ ਦਲ ਨੇ ਕਰਾਈ ਸੰਘਰਸ਼ ਕਰਕੇ। ਆ ਜਿੰਨਾ ਮੰਡੀ ਸਿਸਟਮ ਹੈ, ਪਿੰਡਾਂ 'ਚ ਮੰਡੀਆਂ, ਸ਼ਹਿਰਾਂ 'ਚ ਮੰਡੀਆਂ ਪਹਿਲੇ ਨਹੀਂ ਹੁੰਦੀਆਂ ਸੀ। ਪਹਿਲੇ ਤਾਂ ਇੱਕ ਮੰਡੀ ਹੁੰਦੀ ਸੀ, ਮੈਨੂੰ ਲੱਗਦਾ ਸਾਰੇ ਇਲਾਕੇ ਦੇ ਇੱਥੋਂ ਸੌ ਸੌ ਕਿਲੋਮੀਟਰ ਦੇ ਲੋਕ firozpur ਜਾਂਦੇ ਹੋਣੇ। ਆ ਜਿਹੜੀਆਂ ਪਿੰਡਾਂ 'ਚ ਮੰਡੀਆਂ, ਪਿੰਡਾਂ 'ਚ ਫੋਕਲ ਪੁਆਇੰਟ, ਪਿੰਡਾਂ 'ਚ ਸ਼ੈੱਡ, ਆਹ ਸਾਰੀ ਸਕੀਮ ਸਰਦਾਰ parkash singh badal ਨੇ ਸ਼ੁਰੂ ਕੀਤੀ। ਆ ਜਿਹੜੀਆਂ ਲਿੰਕ ਰੋਡਾਂ ਨੂੰ ਬਣਾਉਣਾ ਪਿੰਡਾਂ ਦੇ ਵਿੱਚ ਪਹਿਲੇ ਸਕੀਮ ਨਹੀਂ ਹੁੰਦੀ ਸੀ। ਆਹ ਧਰਮ ਗਰੀਬਾਂ ਦੀਆਂ ਸਿੱਖ ਭਾਈਚਾਰੇ ਨੇ ਸਰਕਾਰੀ ਖਰਚੇ ਤੇ ਧਰਮਸ਼ਾਲਾ ਬਣਾਉਣੀਆਂ ਕਿਤੇ ਨਹੀਂ ਬਣਦੀਆਂ ਹੁੰਦੀਆਂ ਸੀ, ਸਕੀਮ ਨਹੀਂ ਸੀ। ਆ ਵੀ ਸਰਦਾਰ parkash singh badal ਨੇ ਸ਼ੁਰੂ ਕੀਤੀ।
ਜੋ ਵੀ ਭਾਵੇਂ ਟਿਊਬਵੈੱਲ ਹੈ, ਭਾਵੇਂ ਆਟਾ ਦਾਲ ਹੈ, ਭਾਵੇਂ ਸ਼ਗਨ ਦਾ, ਇੱਕ ਜਿੰਨੇ ਲਿਸਟ ਕਰੋ। ਤੇ ਕਾਂਗਰਸ ਤੁਸੀਂ ਜੋੜ ਲਓ, captain amrinder singh ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵੀ ਮੁੱਖ ਮੰਤਰੀ ਸੀ। ਇੱਕ ਨਿਸ਼ਾਨੀ ਨਹੀਂ ਤੁਸੀਂ ਯਾਦ ਕਰ ਸਕਦੇ, ਆ ਵੀ ਨਹੀਂ ਯਾਦ ਕਰ ਸਕਦੇ firozpur ਆਇਆ ਸੀ ਕਿ ਨਹੀਂ। ਦੋ ਹਜ਼ਾਰ ਹੁਣ ਸਤਾਰਾਂ ਤੋਂ ਲੈ ਕੇ ਹੁਣ ਦੇਖ ਲਓ, ਹੁਣ ਵੀ ਉਹਨੂੰ ਕੋਈ ਪਰਵਾਹ ਨਹੀਂ, ਕੋਈ ਫਿਕਰ ਨਹੀਂ। ਹੁਣ ਜਿਹੜੀ ਵੱਡੀ ਬੇਅਨਸੀ ਕੀਤੀ ਹੈ ਕੈਪਟਨ ਨੇ, ਕਿਸਾਨੀ ਦੇ ਮੁੱਦੇ ਤੇ ਪਿੱਠ ਤੇ ਛੁਰਾ ਮਾਰਿਆ, ਐਕਚੁਅਲੀ ਰਲਿਆ ਸੈਂਟਰ ਨਾਲ। ਕਿਉਂ? ਤੁਹਾਨੂੰ ਪਤਾ ਹੀ ਹੈ, ਜੈਦੀਆਂ ਕਰਤੂਤਾਂ ਉਹ ਕੰਮ ਕਰਦਾ, ਜਿਵੇਂ ਘਰੇ ਮਹਿਮਾਨ ਰੱਖੇ ਹੈ, ਉਹ ਕਿਵੇਂ ਰਹਿ ਸਕਦੇ ਹੈ? ਹੁਕਮ ਦੇ ਬਗੈਰ ਤਾਂ ਨਹੀਂ ਰਹਿ ਸਕਦੇ, ਉੱਤੋਂ ਸੈਂਟਰ ਦੇ ਬਗੈਰ। ਸੋ ਰਾਜਸਥਾਨ ਦਾ ਕਾਂਗਰਸ ਦੀ ਸਰਕਾਰ ਨੂੰ ਬੀਜੇਪੀ ਨੇ ਹਿਲਾਤਾ ਸੀ, ਮੱਧ ਪ੍ਰਦੇਸ਼ ਦਾ ਢਾਤਾ ਸੀ। ਕੈਪਟਨ ਕੋਈ ਆਰਾਮ ਨਾਲ ਕਿ ਬੈਠਾ। ਚੋਣ ਪੱਤਰ ਦੀ ਕਾਪੀ ਤੁਹਾਡੇ ਕੋਲੇ ਹੋਣੀ ਹੈ ਜਾਂ ਪਈ ਹੋਣੀ ਹੈ, ਉਹ ਪੜ੍ਹਿਓ ਚੋਣ ਪੱਤਰ ਦੀ ਕਾਪੀ। ਉਹਦੇ 'ਚ ਲਿਖਿਆ ਕੀ ਹੈ? ਉਹਨੇ ਲਿਖਿਆ ਤਿੰਨੇ ਬਿੱਲ ਜਿਹੜੇ ਸੈਂਟਰ ਨੇ ਕੀਤੇ ਹੈ, ਤਿੰਨੇ ਬਿੱਲ ਕੈਪਟਨ ਨੇ ਦੋ ਹਜ਼ਾਰ ਸਤਾਰਾਂ ਚ ਕੱਲੇ ਉਹ ਤਿੰਨ ਬਿੱਲ ਲਾਗੂ ਕਰਤੇ, ਕਾਨੂੰਨ ਬਣਾਤੇ punjab ਦੇ। ਆ ਜਿਹੜਾ ਰਾਹੁਲ ਗਾਂਧੀ ਹੈ, ਇਹਦਾ ਦੋ ਹਜ਼ਾਰ ਉੱਨੀ ਦਾ firozpur, ਜਦੋਂ ਮੈਂ firozpur ਪਾਰਲੀਮੈਂਟ ਲੜਿਆ, ਉਦੋਂ ਇਸ ਪੂਰੇ ਦੇਸ਼ ਵਿੱਚ ਇਲੈਕਸ਼ਨ ਲੜਿਆ। ਦੋ ਹਜ਼ਾਰ ਉੱਨੀ ਦਾ ਕਾਂਗਰਸ ਦਾ ਚੋਣ ਪੱਤਰ ਚ ਲਿਖਿਆ ਰਾਹੁਲ ਗਾਂਧੀ ਨੇ ਕਿ ਜੇ ਮੈਂ ਪ੍ਰਧਾਨ ਮੰਤਰੀ ਬਣ ਜਾਊਂਗਾ, ਪੂਰੇ ਦੇਸ਼ ਵਿੱਚ ਸਰਕਾਰੀ ਮੰਡੀਆਂ ਬੰਦ ਕਰ ਦੂੰਗਾ, ਕੱਲੀਆਂ ਪ੍ਰਾਈਵੇਟ ਮੰਡੀਆਂ ਹੋਣਗੀਆਂ। ਆ ਸੋਚ ਕੋਈ ਹੈ। ਮੈਂ ਦੇਸ਼ ਦੇ ਪਾਰਲੀਮੈਂਟ 'ਚ ਕਿਹਾ ਸੀ, ਮੈਂ ਕਿਹਾ ਸਭ ਤੋਂ ਵੱਡੀ ਜਥੇਬੰਦੀ ਕਿਸਾਨਾਂ ਦੀ ਸ਼੍ਰੋਮਣੀ ਅਕਾਲੀ ਦਲ ਹੈ। ਸਾਡੇ ਪਚਾਨਵੇਂ ਫੀਸਦ ਸਾਡੇ ਵਰਕਰ ਕਿਸਾਨ ਹੈ, ਸਾਡੇ ਲੀਡਰ ਕਿਸਾਨ ਹੈ। ਅਸੀਂ ਭਾਵਨਾ ਸਮਝਦੇ ਕਿਸਾਨ ਦੀ। ਸਾਡੀ ਵਰਗੇ ਸੀ ਤੁਹਾਡੇ ਭਾਈ ਵਾਲਾ ਸਾਨੂੰ ਇੱਕ ਵਾਰ ਵੀ ਨਹੀਂ ਪੁੱਛਿਆ। ਸੋ ਜਿਹੜਾ ਮੈਂ ਬੇਨਤੀ ਕਰਨਾ ਹੈ ਕਿ ਆ ਜਿਹੜਾ ਸਮਾਂ ਬਾਰ-ਬਾਰ ਆਉਂਦਾ ਨਹੀਂ, ਆਪਾਂ ਫੈਸਲੇ ਲੈ ਲੈਂਦੇ ਹਾਂ, ਇਮੋਸ਼ਨਲ ਹੋ ਕੇ ਲੈ ਲੈਂਦੇ ਹਾਂ, ਤੇ ਉਹਦੇ ਬਾਅਦ ਫਿਰ ਆਪਾਂ ਨੂੰ ਪਛਤਾਉਣਾ ਪੈਂਦਾ। ਚਾਰ ਸਾਲ ਬਰਬਾਦ ਹੋ ਗਏ। ਜਿਸ ਸਪੀਡ ਨਾਲ ਕੰਮ ਚੱਲਿਆ ਸੀ, ਜਿਸ ਸਪੀਡ ਨਾਲ ਤੁਸੀਂ ਦੇਖੋ ਸੜਕਾਂ ਬਣੀਆਂ, ਦੂਜੀਆਂ ਚੀਜ਼ਾਂ ਬਣੀਆਂ, ਤੁਹਾਡੇ ਬਿਜਲੀ ਦਾ ਪ੍ਰਬੰਧ ਹੋਇਆ, ਸਾਰੀ ਚੀਜ਼ਾਂ, ਉਹ ਗੱਡੀ ਬੜੀ ਸਪੀਡ ਨਾਲ ਚੱਲ ਪਈ ਸੀ, ਜੇ ਬ੍ਰੇਕਾਂ ਲੱਗ ਗਈਆਂ। ਕੋਈ ਖਜ਼ਾਨੇ ਦੀ ਕਮੀ ਨਹੀਂ ਹੈ, ਕੋਈ ਪੈਸੇ ਦੀ ਕਮੀ ਨਹੀਂ ਹੈ, ਇੰਨੀ ਝੂਠ ਬੋਲੀ ਜਾਂਦੇ। ਇਹ ਨੀਅਤ ਹੀ ਨਹੀਂ, ਕੈਪਟਨ ਦੀ ਨੀਅਤ ਨਹੀਂ। ਕੈਪਟਨ ਨੂੰ ਪਤਾ ਹੈ ਜੇ ਮੈਂ ਕਹਾਂ ਪੈਸਾ ਵਾਧੂ, ਫਿਰ ਲੋਕੀ ਕਹਿਣਗੇ ਸਾਡੇ ਕੋਲ ਆ ਦੇ, ਉਹਨੇ ਲਾਉਣਾ ਨਹੀਂ।
ਆ ਜਿੰਨੇ ਤੁਸੀਂ ਦੱਸਿਆ ਆ ਹੋ ਕੀ ਰਿਹਾ, ਜਿੰਨੇ ਪਰਚੇ ਝੂਠੇ ਦਿੱਤੇ ਗਏ ਤੁਹਾਡਾ ਜ਼ਿਲ੍ਹਾ, ਮੈਂ ਕਹਿੰਦਾ ਦੋ ਤਿੰਨ ਜ਼ਿਲ੍ਹਾ ਹੈ ਜਿੱਥੇ ਕੇਸ ਕੇਸ ਕੀਤੇ ਆ, ਮਤਲਬ ਰੋਜ਼ ਮੇਰੇ ਕੋਲੇ ਕੇਸ, ਰੋਜ਼ ਮੇਰੀ ਲੜਾਈ ਐਸਐਸਪੀ ਨਾਲ ਹੁੰਦੀ ਹੈ। ਅੱਜ ਕਈ ਥਾਣੇਦਾਰ ਸੋਚਦੇ ਆ, ਡੀਐਸਪੀ ਸੋਚਦੇ ਆ, ਅੱਜ ਮੈਨੂੰ ਪਿੱਕੀ ਨੇ ਲਾਤਾ ਜੀ, ਮੈਨੂੰ ਅੱਜ ਅੱਜ ਡੀਐਸਪੀ ਲਾਤਾ। ਜਦੋਂ ਮੈਂ ਡਿਸਮਿਸ ਕੀਤਾ ਫਿਰ ਪਿੱਕੀ ਲੱਭੂਗਾ ਕਿੱਥੇ ਤੂੰ ਹੈ। ਆ ਇਹ ਤੁਹਾਡਾ ਮਤਲਬ ਦਾ ਕੋਈ ਛੱਡਦਾ ਨਹੀਂ ਕੋਈ ਪੈਸਾ ਹੈ। ਕਹਿੰਦਾ ਅਕਾਲੀਆਂ ਵਾਲੇ ਸੌਖਾ ਇੱਥੋਂ ਵੀ ਲੈ ਜਾਂਦਾ। ਮੈਂ ਦੱਸਾਂ, ਕਈ ਕਾਂਗਰਸੀ ਆਏ ਨੇ। ਮੈਂ ਮਲੋਟ ਹਲਕੇ 'ਚ ਗਿਆ, ਸਾਡਾ ਮਲੋਟ ਨਹੀਂ ਮੇਰੇ ਪਾਰਲੀਮੈਂਟ। ਮੈਂ ਆਪਣੇ ਵਰਕਰਾਂ ਨੂੰ ਪੁੱਛਿਆ, ਮਲੋਟ ਵਾਲਿਆਂ ਨੂੰ, ਮੈਂ ਕਿਹਾ ਕੀ ਹਾਲ ਹੈ ਤੁਹਾਡੇ? ਕਹਿੰਦਾ ਜੀ ਠੀਕ ਹੈ। ਮੈਂ ਕਿਹਾ ਐਮਐਲਏ ਭੱਟੀ ਕਿਵੇਂ ਹੈ? ਕਹਿੰਦਾ ਵਧੀਆ। ਮੈਂ ਕਿਹਾ ਭੱਟੀ ਐਮਐਲਏ ਕਾਂਗਰਸ ਦਾ, ਆਪਣਾ ਥੋੜੀ ਹੈ। ਕਹਿੰਦਾ ਵਧੀਆ ਜੀ, ਸਸਤਾ ਬਹੁਤ ਹੈ। ਕਹਿੰਦਾ ਕਹਿੰਦਾ ਪੈਸੇ ਦੀ ਉਹ ਤਤਕਾਲ ਵਾਂਗੂ ਨਾ ਹੁੰਦੀ ਹੈ ਜੇ ਐ ਕੰਮ ਹੁੰਦਾ। ਕਹਿੰਦੇ ਪਾਸਪੋਰਟ ਨਹੀਂ ਦਿੰਦੇ ਭਾਈ, ਸ਼ਾਮ ਨੂੰ ਆ ਜਾਂਦਾ। ਕਹਿੰਦਾ ਉਹਦੇ ਉਹਦੇ ਵਾਸਤੇ ਕੋਈ ਪਾਰਟੀ ਨਹੀਂ, ਆਪਾਂ ਨਾ ਅਕਾਲੀ ਕਾਂਗਰਸ ਹੁੰਦਾ ਜਿਹੜਾ ਜਾਓ ਤੇ ਇਹ ਤੁਹਾਡਾ ਵੀ ਇਹ ਕੰਮ ਕਰਦਾ, ਇਹਦਾ ਰੇਟ ਜ਼ਿਆਦਾ ਮੈਨੂੰ ਲੱਗਦਾ। ਇੱਕੋ ਹੀ ਕੰਮ ਕੀਤਾ। ਹੁਣ ਦੇਖ ਲਓ ਕਾਂਗਰਸੀ ਮੰਨ ਲਾ ਕੋਈ ਰੇਤਾ ਨਹੀਂ ਛੱਡਿਆ ਖੱਡ, ਸ਼ਰਾਬ ਦੇ ਟਰੱਕਾਂ ਦੇ ਟਰੱਕ ਹਰਿਆਣੇ ਤੋਂ ਲਈ ਆਉਂਦੇ ਆ। ਵੱਡੀ ਮਾੜੀ ਗੱਲ ਹੈ, ਨਸ਼ੇ ਦੇ ਵਪਾਰੀਆਂ ਨਾਲ ਸੌਦਾ ਕੀਤਾ, ਜਿੰਨੇ ਗੈਂਗਸਟਰ ਹੈ ਸਾਰੇ ਨਾਲ, ਰਾਣਾ ਸੋਢੀ ਤੋਂ ਲੈ ਕੇ ਤੁਹਾਡੇ ਨਾਲ ਕੀ ਉਹਦਾ ਗਹਿਰੀ ਪਤਾ ਕਿਹੜਾ ਸਾਰੇ ਜਿੰਨੇ ਹੈ, ਇਧਰ ਇੱਕ ਉਹ ਉਹ ਜੀਰੇ ਵਾਲਾ ਐਡਾ ਕਿ ਜਿਹੜਾ ਹੈਗਾ,
ਟਿੱਡਾ ਜਿਹਾ।
ਸਾਰਿਆਂ ਦਾ ਕੰਮ ਕੀ ਹੈ? ਹੁਣ ਤਾਂ ਐਂ ਹੁੰਦੇ ਆ ਜਦੋਂ ਗਨਮੈਨ ਹੂਟਰ ਮਾਰਦੇ, ਅੱਗੇ ਪਿੱਛੇ ਪੁਲਿਸ, ਅੱਗੇ ਪਿੱਛੇ ਪੁਲਿਸ, ਪਿੱਛੇ ਪੁਲਿਸ। ਆਈ ਪੁਲਿਸ ਜਿਹੜੀ ਅੱਗੇ ਪਿੱਛੇ ਸਲੂਟ ਮਾਰਦੀ ਹੈ, ਇਹਨਾਂ ਦੇ ਹੱਥ ਵੀ ਡਾਂਗ ਹੋਣੀ ਹੈ ਤੇ ਆਈ ਭੱਜਦੇ ਹੋਣਗੇ। ਜਿੰਨਾ ਗੰਦ ਪਾਇਆ ਇਹਨਾਂ ਨੇ। ਤੇ ਮੈਂ ਤਾਂ ਫੈਸਲਾ ਕਰਦਾ, ਮੈਂ ਹੁਣ ਨੋਨੀ ਨੂੰ ਵੀ ਮੈਂ ਗੱਲ ਕਰਿਆ ਸੀ, ਮੈਂ ਕਿਹਾ ਅੱਜ ਜਿਹੜਾ ਗਲਤ ਕੰਮ ਕਰਦੇ ਆ, ਇਹਦੀ ਠੱਲ ਪੈਣੀ ਪਊ, ਤਾਂ ਪਊਗੀ ਜੇ ਪੰਜ ਸੱਤ ਸੌ ਹਜ਼ਾਰ ਅਫਸਰ ਡਿਸਮਿਸ ਕਰ ਦਾਂਗੇ ਨਾ, ਫਿਰ ਹੋਊਗੀ ਇਹ ਗੱਲ। ਜਿਹੜੇ ਸੋਚਦੇ ਕਿ ਹੁਣ ਅਸੀਂ ਪਤਾ ਨਹੀਂ ਕੀ ਡੀਐਸਪੀ ਆ, ਸਾਡੇ ਐਸਐਚਓ ਹੈ ਤੇ ਅਸੀਂ ਧੱਕਾ ਕਰ ਦਾਂਗੇ। ਵੀਹ ਵੀਹ ਬੱਚੇ ਮੇਰੇ ਕੋਲ ਪਰਿਵਾਰ ਆਏ, ਪਚਾਸੀ ਸਾਲ ਦੀ ਮਾਤਾ ਦੇ ਪਰਚਾ ਕਰਤਾ, ਅੱਸੀ ਨੱਬੇ ਨੱਬੇ ਸਾਲ ਦੇ ਬਜ਼ੁਰਗਾਂ ਦੇ ਪਰਚਾ ਕਰਤਾ, ਸੋਲਾਂ ਸੋਲਾਂ ਸਾਲ ਦੇ ਬੱਚੇ ਘਰੇ ਕੋਲ ਨਹੀਂ ਪਏ। ਆ ਕੋਈ ਇੱਕ ਸਰਕਾਰ ਹੈ, ਕੋਈ ਬੇਇਨਸਾਫ ਇਨਸਾਫ ਹੈ? ਤੁਸੀਂ ਆਹ ਚਿੰਤਾ ਤਾਂ ਲਾਹ ਦਿਓ ਜਿਹੜਾ ਤੁਸੀਂ ਜਿਹੜਾ ਤੁਹਾਡੇ ਮਨ ਚ ਹੈ ਨਾ, ਮਹੀਨਾ ਐਸਐਸਪੀ ਲੱਗਣ ਦਾ। ਜਿਹਨੂੰ ਕਹਿੰਦਾ ਮੈਨੂੰ ਕਹਿੰਦਾ ਮਹੀਨਾ ਮੈਨੂੰ ਹੀ ਲਾ ਦਿਓ ਐਸਐਸਪੀ ਦਾ ਚਾਰਜ ਦੇ ਦਿਓ।
ਮੈਂ ਕਿਹਾ ਤੁਹਾਨੂੰ ਕਰਨ ਦੀ ਲੋੜ ਨਹੀਂ, ਇਨਸਾਫ ਦਵਾਵਾਂਗੇ। ਮੈਂ ਕਹਿੰਦਾ, ਮੈਂ ਤੁਹਾਨੂੰ ਵਾਅਦਾ ਕਰਦਾ ਆ, ਮੇਰੀ ਜ਼ਿੰਮੇਵਾਰੀ ਹੈ, ਕਿਉਂਕਿ ਮੈਂ ਤੁਹਾਡਾ ਸੇਵਾਦਾਰ, ਤੁਸੀਂ ਮੈਂ ਤੁਹਾਡਾ ਪਾਰਲੀਮੈਂਟ ਦਾ ਮੈਂਬਰ ਵੀ ਹਾਂ। ਮੈਂ ਤਾਂ ਸਹੀ ਬਣਦਾ ਬਸ ਨੂੰ ਬਸ ਇੰਨਾ ਦੱਸਦਾ, ਤੁਹਾਡੇ ਮਨ ਸੋਹਣਾ ਯਾਰ, ਸਾਲ ਹੋ ਗਿਆ ਸੁਖਬੀਰ ਨੂੰ ਐਮਪੀ ਬਣਾਏ ਨੂੰ, ਕੋਈ ਗੱਲ ਬਣ ਨਹੀਂ ਰਹੀ। ਯਾਰ ਬਣ ਤਾਂ ਤਾਰੋਗੇ ਜੇ ਮੇਰੀ ਵੀ ਗੱਲ ਗੱਡੀ ਸਟੀਅਰਿੰਗ ਤੇ ਆਏ, ਪਰ ਜਦੋਂ ਸਟੀਅਰਿੰਗ ਤੇ ਆ ਗਈ ਗੱਡੀ, ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਚਿੰਤਾ ਨਹੀਂ, ਤੁਸੀਂ ਰੋਜ਼ ਨਵੀਂ ਪਿਕਚਰ ਦੇਖੋਗੇ। ਤੁਸੀਂ ਦੇਖੋਗੇ ਕਿਵੇਂ ਪੈਸਾ ਖਜ਼ਾਨਾ ਖਾਲੀ ਨਹੀਂ punjab ਦਾ, ਤੁਹਾਨੂੰ ਉਦੋਂ ਪਤਾ ਲੱਗ ਜਾਊ ਕਿਵੇਂ ਪਹਿਲੇ ਦਿਨ ਤੋਂ। ਮੈਂ ਤਾਂ ਕਹਿੰਦਾ ਤੁਸੀਂ ਪਹਿਲੀ ਲਿਸਟ ਬਣਾ ਕੇ ਦਿਓ, ਪਹਿਲੇ ਦਿਨ ਇੱਥੇ ਹੀ ਆ ਜਾਣੇ ਤੁਹਾਡੇ ਕੋਲੇ ਦੋ ਚਾਰ ਸੌ ਕਰੋੜ ਪਹਿਲੇ ਹੀ। ਆ ਜੇ ਤੁਸੀਂ ਗੱਲ ਕਰਦੇ ਹੋ ਗਲੀਆਂ ਨਾਲੀਆਂ ਨਾਲ, ਮੈਂ ਕਹਿੰਦਾ ਕੋਈ ਬਣਾਉਣ ਦਾ ਫਾਇਦਾ ਨਹੀਂ। ਇੱਕ ਸਾਲ ਬਾਅਦ ਸਾਰੀਆਂ ਸੀਮੈਂਟ ਦੀਆਂ ਹੋਣਗੀਆਂ, ਸਾਰਿਆਂ ਸੀਵਰੇਜ ਸਿਸਟਮ ਦੇ ਸ਼ਹਿਰ ਵਾਂਗੂ ਹੋਊਗਾ। ਮੈਂ ਬਾਰਾਂ ਹਜ਼ਾਰ ਪਿੰਡ ਹੈ punjab ਦੇ, ਮੈਂ ਤੁਹਾਨੂੰ ਅੱਜ ਗਾਰੰਟੀ ਕਰਦਾ, ਆਪਣੀ ਪੰਜ ਸਾਲ ਦੀ ਸਰਕਾਰ ਦੇ ਵਿੱਚ ਪੂਰੇ ਬਾਰਾਂ ਹਜ਼ਾਰ ਪਿੰਡ ਅਸੀਂ ਮੁਕੰਮਲ ਕਰ ਦਾਂਗੇ, ਜਿੱਥੇ ਐ ਸੀਮੈਂਟ ਦੀ ਗਲੀਆਂ, ਉਵੇਂ ਸ਼ਹਿਰ ਵਾਂਗੂ ਪਾਣੀ ਦਾ ਸਿਸਟਮ ਤੇ ਉਵੇਂ ਸੀਵਰੇਜ ਦਾ ਸਿਸਟਮ, ਕੋਈ ਔਖਾ ਨਹੀਂ। ਤਕਰੀਬਨ ਤੀਹ ਹਜ਼ਾਰ ਕਰੋੜ ਲੱਗਣਾ, ਪੰਜ ਹਜ਼ਾਰ ਕਰੋੜ, ਛੇ ਹਜ਼ਾਰ ਕਰੋੜ ਸਾਲ ਦਾ ਲੱਗਣਾ। ਐ ਬਿਮਾਰੀ ਪੱਕੀ ਨਿਕਲ ਜਾਣੀ। ਮੈਂ ਕੀਤਾ ਜਲਾਲਾਬਾਦ ਹਲਕੇ ਜਾ ਕੇ ਦੇਖੋ, ਐ ਕੁੱਥੇ ਕੋਈ ਉਹਦੇ ਬਾਅਦ ਕੋਈ ਗ੍ਰਾਂਟ ਮੰਗਣ ਦੀ ਲੋੜ ਨਹੀਂ। ਮੈਂ ਹੁਣ ਜਾਂਦਾ ਹੁੰਦਾ, ਕਹਿੰਦੇ ਕਿਸੇ ਚੀਜ਼ ਦੀ ਲੋੜ ਹੀ ਨਹੀਂ।
ਬੋਲੇ ਸੋ ਨਿਹਾਲ।
ਇਸ ਕਰਕੇ ਹੁਣ ਜਿਵੇਂ ਤੁਹਾਡੇ ਬਾਰਡਰ ਦੀਆਂ ਜ਼ਮੀਨਾਂ ਦੀ ਸਮੱਸਿਆ, ਆਪਣੇ ਕਾਗਜ਼ ਤੁਹਾਡੇ ਹੈ ਨਹੀਂ, ਕੱਚੀਆਂ ਜ਼ਮੀਨਾਂ ਮਿੰਟਾਂ ਦਾ ਕੰਮ ਹੈ। ਮੈਂ ਤੁਹਾਨੂੰ ਦੱਸਦਾ ਹੁਣ ਅੱਜ ਜ਼ਿੰਮੇਵਾਰੀ ਮੇਰੀ ਹੈ, ਮੈਂ ਜਵਾਨ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੇਰੀ ਮੈਨੂੰ ਬਾਦਲ ਸਾਹਿਬ ਵੱਡੇ ਮੇਰੇ ਪਿਤਾ ਨੇ ਇੱਕ ਗੱਲ ਸਿਖਾਈ ਹੈ ਕਿ ਜੋ ਜ਼ਬਾਨ ਕਰਨੀ ਹੈ ਪੂਰੀ ਕਰਨੀ ਹੈ। ਤੇ ਤੁਸੀਂ ਮੇਰੇ ਦੇਖੋ, ਜੋ ਵੀ ਮੈਂ ਕਹਿ ਦਿੰਦਾ ਪੂਰਾ ਕਰਦਾ, ਭਾਵੇਂ ਲੋਕੀ ਉਦੋਂ ਜਦੋਂ ਮੈਂ ਕਹਿਣਾ ਹੋਣਾ ਉਦੋਂ ਤਾਂ ਲੋਕੀ ਕਹਿੰਦੇ ਪਤਾ ਨਹੀਂ ਕਿਵੇਂ ਹੋਊਗਾ, ਪਰ ਤੁਹਾਡਾ ਪੂਰਾ ਕਰਕੇ ਦਿੰਦਾ। ਮੇਰੇ ਪਿਤਾ ਬਾਦਲ ਸਾਹਿਬ ਨੇ ਇੱਕ ਗੱਲ ਮੈਨੂੰ ਬਹੁਤ ਵਧੀਆ ਸਮਝਾਈ ਹੈ, ਕਹਿੰਦੇ punjab ਤਾਂ ਤਰੱਕੀ ਹੋਊਗਾ ਜੇ punjab ਵਿੱਚ ਅਮਨ ਸ਼ਾਂਤੀ ਰਹੂਗੀ। ਵਿੱਚ ਕਿਸੇ ਨੂੰ ਐ ਨਹੀਂ ਫਰਕ ਹੁੰਦਾ ਸੀ ਕਿ ਮੈਂ ਮੈਂ ਮਿਨੋਰਟੀ ਹੈ, ਮੈਂ ਇਹ ਹੈ, ਉਹ ਹੈ, ਉਹਨੂੰ ਪਤਾ ਸੀ ਕਿ ਇਨਸਾਫ ਆ। ਕਈ ਡਰਾਮੇ ਕਰਨਗੇ, ਕੈਪਟਨ ਨੂੰ ਕੀ ਕਰਦਾ, ਇਹਦਾ ਮਤਲਬ ਤਾਂ ਜੋ ਮਰਜ਼ੀ ਕਹਿ ਦਿਆ ਜੇ। ਹੁਣ ਤਾਂ ਮੈਨੂੰ ਲੱਗਦਾ ਜੇ ਕੈਪਟਨ ਆ ਕੇ ਕਹੇ ਤੁਹਾਨੂੰ ਮੈਂ ਤੁਹਾਡੇ ਸੋਨੇ ਦਾ ਇੱਕ ਕਿਲੋ ਸੋਨਾ ਹਰ ਘਰ ਦਊਂਗਾ, ਤੂੰ ਮੰਨੋਗੇ? ਉਹਨੇ ਹੋਰ ਹੋਰ ਤਾਂ ਕੋਈ ਇਲਾਜ ਨਹੀਂ, ਕੋਈ ਸਾਰਿਆਂ ਨੂੰ ਕਹੂਗਾ ਐ ਫੋਰ ਟਰੈਕਟਰ ਦਊਂਗਾ ਇੱਕ ਇੱਕ।
ਹੁਣ ਹੁਣ ਕਹੂਗਾ ਕੀ? ਉਹਦਾ ਹੁਣ ਜੋ ਮਰਜ਼ੀ, ਉਹਨਾਂ ਦਾ ਅਖੀਰਲਾ ਫੈਰ ਸੀ ਭਾਰਤ ਚਲਾਤਾ, ਹੁਣ ਤਾਂ ਬੰਦੂਕਾਂ ਖਾਲੀ ਹੋ ਗਈਆਂ, ਟੋਪੀਆਂ ਤਾਂ ਮਤਲਬ ਖਤਮ ਹੀ ਤੁਹਾਡੇ ਹੈਗੀਆਂ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬੀਆਂ ਦੀ, ਤੁਹਾਡੀ ਇੱਕ ਕੌਮ ਦੀ ਜਥੇਬੰਦੀ ਹੈ। ਔਖੇ ਸੌਖੇ ਆਪਾਂ ਸਾਲ ਟਪਾ ਲਈਏ, ਮਤਲਬ ਆਹ ਸਰਦੀ ਤਾਂ ਗਈ, ਅਗਲੀ ਇੱਕ ਗਰਮੀ ਲੱਗੀ, ਮਤਲਬ ਇੱਕ ਵਾਰ ਕੱਲੀ ਕਣਕ ਬੀਜਣੀ ਹੈ ਤੁਸੀਂ, ਅਗਲੀ ਕਣਕ ਦੇ ਆਪਾਂ ਆ ਗਏ, ਅਗਲੀ ਕਣਕ ਦੇ ਆਪਣੀ ਫਸਲ ਹੋਣੀ। ਤੇ ਮੈਂ ਤੁਹਾਨੂੰ ਵਾਅਦਾ ਕਰਦਾ, ਬਾਰ ਬਾਰ ਕਹਿਣਾ ਚੰਗਾ ਵੀ ਲੱਗਦਾ, ਕਿਉਂਕਿ ਮੈਂ ਤੁਸੀਂ ਮੈਨੂੰ ਬਹੁਤ ਮਾਣ ਦਿੱਤਾ, ਮੈਨੂੰ ਜਿਸ ਵੱਡੀ ਲੀਡ ਦਿੱਤੀ ਤੁਸੀਂ, ਇੰਨਾ ਵੱਡਾ ਮਾਣ ਦਿੱਤਾ। ਮੈਂ ਤਾਂ ਕਈ ਜਗ੍ਹਾ ਤੇ ਜਾ ਕੇ ਕਹਿੰਦਾ ਯਾਰ firozpur ਪਾਰਲੀਮੈਂਟ ਮੈਂ ਇੱਕ ਹੀ ਲੜਿਆ, ਮੈਨੂੰ ਤਾਂ ਜਿੰਨਾ ਮਾਣ ਸਤਿਕਾਰ ਪਿਆਰ ਮਿਲਿਆ ਇੱਥੇ, ਮੈਂ ਤੁਹਾਡੇ ਦਿਲੋਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਤੇ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰਦਾ।